ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ LPA number 691 of 2020 ਸੰਬੰਧੀ ਤਾਰੀਖ ਤੇ ਤਾਰੀਖ ਦਿੱਤੇ ਜਾਣ ਦੇ ਸਿਲਸਿਲੇ ਦੇ ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਜਦੋਂ ਦੀ ਮੌਜੂਦਾ ਪੰਜਾਬ ਸਰਕਾਰ ਹੋਂਦ ਵਿੱਚ ਆਈ ਹੈ, ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ ਇਹ ਵੱਡੀ ਉਮੀਦ ਸੀ ਕਿ ਇਹ ਸਰਕਾਰ ਉਹਨਾਂ ਦੇ ਸਾਰੇ ਹੀ ਮਸਲਿਆਂ ਦਾ ਹੱਲ ਕਰੇਗੀ, ਜਿਵੇਂ ਕਿ ਚੋਣਾਂ ਤੋਂ ਪਹਿਲਾਂ ਉਹਨਾਂ ਨੇ ਵਾਅਦਾ ਵੀ ਕੀਤਾ ਸੀ, ਪਰੰਤੂ ਹੋ ਇਸ ਦੇ ਬਿਲਕੁਲ ਉਲਟ ਰਿਹਾ ਹੈ। ਇੱਥੋਂ ਤੱਕ ਕਿ ਜੋ ਕੋਰਟ ਕੇਸਾਂ ਤੋਂ ਜਿੱਤੇ ਹੋਏ ਕੇਸ ਹਨ, ਉਹਨਾਂ ਨੂੰ ਵੀ ਲਾਗੂ ਕਰਨ ਦੇ ਵਿੱਚ ਆਨਾਕਾਨੀ ਤੇ ਟਾਲ ਮਟੋਲ ਕੀਤੀ ਜਾ ਰਹੀ ਹੈ। ਔਰ ਇਸ ਤੋਂ ਵੀ ਅਗਲੀ ਗੱਲ ਇਹ ਕਿ LPA ਲਗਾ ਕੇ ਤੇ ਫਿਰ ਮਸਲੇ ਨੂੰ ਉਲਝਾ ਕੇ ਔਰ ਇਸ ਨੂੰ ਅੱਗੇ ਦੀ ਅੱਗੇ ਟਾਈਮ ਪਾਸ ਕਰਨ ਦੇ ਵਾਸਤੇ ਵੀ ਸਰਕਾਰ ਜੋ ਹੈ ਉਹ ਕੋਈ ਕਸਰ ਬਾਕੀ ਨਹੀਂ ਛੱਡ ਰਹੀ। ਤਾਜ਼ਾ ਮਾਮਲਾ ਜੋ ਹੈ ਉਹ LPA 691 of 2020 ਸੰਬੰਧੀ ਹੈ, ਜਿਹੜਾ ਕਿ ਕੇਸ ਪੈਨਸ਼ਨਰਾਂ ਨੇ ਜਿੱਤਿਆ ਸੀ ਤੇ ਜਿਸ ਦਾ ਫੈਸਲਾ ਤਾਂ 18/12/2019 ਨੂੰ ਪਟੀਸ਼ਨਰ ਦੇ ਹੱਕ ਦੇ ਵਿੱਚ ਆਇਆ ਸੀ, ਪਰੰਤੂ ਉਸ ਵੇਲੇ ਦੀ ਸਰਕਾਰ ਨੇ ਇੱਕ LPA number 691 of 2020 ਲਗਾ ਕੇ ਤੇ ਇਸ ਮਸਲੇ ਨੂੰ ਉਲਝਾ ਦਿੱਤਾ ਸੀ। ਇਸ ਕੇਸ ਦੀਆਂ ਬਹੁਤ ਸਾਰੀਆਂ ਸੁਣਵਾਈਆਂ ਹੋ ਚੁੱਕੀਆਂ ਹਨ ਤੇ ਹਰ ਵਾਰ ਇਸ ਤਰ੍ਹਾਂ ਲੱਗਦਾ ਹੈ ਕਿ ਇਸ ਤਾਰੀਖ ਨੂੰ ਫੈਸਲਾ, ਅੰਤਮ ਫੈਸਲਾ ਇਸ ਦਾ ਆ ਜਾਏਗਾ। ਕਈ ਵਾਰੀ ਤਾਂ ਐਸਾ ਵੀ ਹੋਇਆ ਹੈ ਕਿ ਇੱਕ ਇੱਕ ਦੋ ਦੋ ਦਿਨ ਦੇ ਵਕਫੇ ਦੇ ਨਾਲ ਵੀ ਤਾਰੀਖਾਂ ਮਿਲੀਆਂ ਹਨ, ਪਰੰਤੂ ਫੇਰ ਵੀ ਪਤਾ ਨਹੀਂ ਕਿਸ ਵਜ੍ਹਾ ਕਰਕੇ ਇਹ ਕੇਸ ਅੱਗੇ ਦੇ ਅੱਗੇ ਹੀ ਪੈਂਡਿੰਗ ਪਾਇਆ ਜਾ ਰਿਹਾ ਹੈ। ਹੁਣ ਇਹ ਮਸਲਾ ਹੈ ਕਿ ਇਹ ਹੈ ਕਿ 25 ਸਾਲ ਦੀ ਸੇਵਾ ਪੂਰੀ ਕਰਨ ਤੋਂ ਬਾਅਦ ਜੋ ਪੂਰੇ ਪੈਨਸ਼ਨਰੀ ਬੈਨੀਫਿਟ ਹਨ, ਪੈਨਸ਼ਨਰ ਨੂੰ ਮਿਲਣੇ ਚਾਹੀਦੇ ਹਨ। ਬਹੁਤ ਵੱਡੀ ਇੱਕ ਬੇਇਨਸਾਫੀ, ਡਿਸਕ੍ਰਿਪੈਂਸੀ ਤੇ ਡਿਸਕ੍ਰਿਮੀਨੇਸ਼ਨ ਇਹ ਹੈ ਕਿ ਸਰਕਾਰ ਨੇ 2011 ਤੋਂ ਬਾਅਦ ਜੋ ਰਿਟਾਇਰ ਪੈਨਸ਼ਨਰ ਹੋਏ ਹਨ, ਉਹਨਾਂ ਨੂੰ ਤਾਂ ਇਸ ਦਾ ਲਾਭ ਦੇ ਦਿੱਤਾ ਹੈ, ਪਰੰਤੂ ਇਸ ਤੋਂ 2011 ਤੋਂ ਪਹਿਲਾਂ ਜੋ ਰਿਟਾਇਰ ਹੋਏ ਹਨ ਪੈਨਸ਼ਨਰ, ਉਹਨਾਂ ਨੂੰ ਇਸ ਹੱਕ ਤੋਂ ਬੇਵਜ੍ਹਾ ਹੀ ਵਾਂਝਿਆ ਰੱਖਿਆ ਜਾ ਰਿਹਾ ਹੈ। ਤੇ ਹੁਣ ਇਸ ਦੀ ਇਹ ਪਿਛਲੀ ਸੁਣਵਾਈ ਜੋ ਹੋਈ ਸੀ, ਉਸ ਦੇ ਵਿੱਚ ਵੀ ਫੈਸਲਾ ਨਹੀਂ ਆਇਆ, ਬਲਕਿ ਇੱਕ ਹੋਰ ਤਾਰੀਖ ਮਿਲੀ ਹੈ ਤੇ ਉਹ ਤਾਰੀਖ ਹੁਣ 9/12/2025 ਪਾ ਦਿੱਤੀ ਗਈ ਹੈ ਤੇ ਇਸ ਮਿਤੀ ਨੂੰ ਜੇਕਰ ਫੈਸਲਾ ਪੈਨਸ਼ਨਾਂ ਦੇ ਹੱਕ ਦੇ ਵਿੱਚ ਆ ਜਾਂਦਾ ਹੈ ਤਾਂ ਵੈਲ ਐਂਡ ਗੁੱਡ, ਨਹੀਂ ਤਾਂ ਫਿਰ ਇਹੀ ਹੈ ਕਿ ਸਰਕਾਰ ਪਤਾ ਨਹੀਂ ਜਾਣ ਬੁੱਝ ਕੇ ਹੀ ਇਸ ਫੈਸਲੇ ਦਾ ਜਾਂ ਇਸ ਦਾ ਨਿਪਟਾਰਾ ਨਹੀਂ ਕਰਨਾ ਚਾਹੁੰਦੀ। ਜੇਕਰ ਸਰਕਾਰ ਚਾਹੇ ਤਾਂ ਇਸ ਨੂੰ ਦਾ ਨਿਪਟਾਰਾ ਵੀ ਕਰਵਾ ਸਕਦੀ ਹੈ। ਹੁਣ ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਸਰਕਾਰ ਕਿਹੜਾ ਰੁਖ ਇਸ ਫੈਸਲੇ ਪ੍ਰਤੀ ਜੋ ਹੈ, ਇਸ ਕੇਸ ਪ੍ਰਤੀ ਅਪਣਾਉਂਦੀ ਹੈ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।